ਹਾਂਜੀ, ਕਿੰਨਾ ਆ ਗਿਆ ਇਹਦਾ?
ਹਾਂਜੀ।
ਹਾਂਜੀ, ਆਓ ਮਹਾਰਾਜ ਆਓ, ਕਿੱਦਾਂ, ਕੀ ਹਾਲ ਚਾਲ ਨੇ?
ਬਹੁਤ ਵਧੀਆ ਹਾਲ ਹੈ।
ਕੀ ਗੱਲ ਹੋ ਗਈ?
ਕੀ ਗੱਲ ਹੋ ਗਈ? ਬੈਠੇ ਆਰਾਮ ਨਾਲ ਤੁਸੀਂ ਨਾ।
ਆ ਤੇ ਬੈਠੇ ਹੀ ਆ ਆਪਾਂ, ਕੀ ਹੈ?
ਤੁਹਾਡੇ ਵਰਗੇ ਦੋਸਤ ਹੋਣ ਤੇ ਫਿਰ ਦੁਸ਼ਮਣ ਦੀ ਤਾਂ ਲੋੜ ਕੋਈ ਹੈ ਹੀ ਨਹੀਂ ਬੰਦੇ ਨੂੰ।
ਨਾ ਕੀ ਕੀ ਗੱਲ ਹੋ ਗਈ? ਕੀ ਦੋਸਤਾਂ ਨੂੰ ਕੀ ਹੋ ਗਿਆ? ਕੀ ਕਰਤਾ ਤੇਰਾ ਮੈਂ?
ਦੋਸਤਾਂ ਨੂੰ ਨਹੀਂ, ਜਿੱਦਾਂ ਤੁਹਾਨੂੰ ਪਤਾ ਹੀ ਨਹੀਂ ਗੱਲ ਦਾ ਨਾ।
ਨਹੀਂ, ਮੈਨੂੰ ਕੀ ਪਤਾ, ਮੈਂ ਕਰੇ ਤੇਰੀ ਵੱਛੀ ਮਾਰਤੀ ਤੇਰੀ ਕੋਈ?
ਐ ਵੀ ਬਹੁਤੀਆਂ ਮੈਨੂੰ ਕਮੇਡੀਆਂ ਨਾ ਕਰ ਕਰਕੇ ਸੁਣਾਓ ਵੀ ਕੀ ਮਾਰ ਦਿੱਤਾ, ਕੀ ਮਾਰ ਦਿੱਤਾ।
ਕੀ?
ਪਤਾ ਲੱਗਾ ਤੈਨੂੰ ਲੱਖਾਂ ਰੁਪਏ ਦਾ ਮੇਰਾ ਨੁਕਸਾਨ ਹੋ ਗਿਆ।
ਕੀ ਤੇਰਾ ਉੱਥੇ ਟੀਵੀ ਟਾਵਰ ਗਹਿਣੇ ਪੈ ਗਿਆ, ਤੇਰਾ ਲੱਖਾਂ ਰੁਪਿਆਂ ਦਾ ਨੁਕਸਾਨ ਹੋ ਗਿਆ?
ਅੱਛਾ, ਤੈਨੂੰ ਜਾਣੀ ਕਿ ਪਤਾ ਹੀ ਨਹੀਂ।
ਤੇ ਮੈਨੂੰ ਕੀ ਪਤਾ ਹੈਗਾ ਕੀ ਇਹ? ਬਾਹਰੋਂ ਤੂੰ ਆਣ ਡਿਆ, ਮੈਂ ਇੱਥੇ ਆਪਣਾ ਕੰਮ ਕਰਨ ਡਿਆ, ਤੂੰ ਬਾਹਰੋਂ ਆਣ ਡਿਆ, ਮੈਨੂੰ ਕੀ ਪਤਾ?
ਨਾ ਮੈਂ ਪਹਿਲੋਂ ਦੱਸ ਭਾ, ਤੇ ਕੋ ਮੈਂ ਕੱਲ ਕੀ ਲੈ ਕੇ ਗਿਆ ਸੀ?
ਕੀ ਲੈ ਗਿਆ? ਤੂੰ ਤੇ ਰੋਜ਼ ਹੀ ਕੁਛ ਨਾ ਕੁਛ ਲੈ ਕੇ ਜਾਂਦਾ, ਕਦੀ ਪੱਤੀ ਲੈ ਗਿਆ, ਕਦੀ ਖੰਡ ਲੈ ਗਿਆ, ਕਦੀ ਡੋਲੂ ਲੈ ਗਿਆ, ਤੇਰੇ ਤੇ ਮੁੱਕਦਾ ਹੀ ਨਹੀਂ।
ਤੈਨੂੰ ਮੈਂ ਕਹਿਣਾ ਬਹੁਤੀਆਂ ਕਮੇਡੀਆਂ ਨਾ ਕਰ, ਮੇਰਾ ਨੁਕਸਾਨ ਹੋ ਗਿਆ ਤੇ ਤੈਨੂੰ ਗੱਲਾਂ ਆਣ ਡਈ।
ਬੱਲੇ, ਮੈਨੂੰ ਕੀ ਲੋੜ ਕਮੇਡੀ ਕਰਨ ਦੀ?
ਹਾਂ, ਕੱਲ ਮੈਂ ਤੇ ਕੋ ਲੈ ਕੇ ਗਿਆ ਸੀ ਭਾ, ਕੀ ਆ?
ਕਾਹਦਾ ਨੁਕਸਾਨ ਹੋ ਕੀ ਹੈ?
ਤਾਸ਼ ਲੈ ਕੇ ਗਿਆ ਸੀ ਤੇ ਕੋ।
ਆਹੋ, ਤੇ ਕੀ ਹੋ ਗਿਆ? ਤਾਸ਼ ਤੈਨੂੰ ਦੇਤੀ ਮੈਂ, ਤੂੰ ਮੰਗੀ, ਮੈਂ ਦੇਤੀ ਤੈਨੂੰ।
ਤੇ ਮੈਂ ਸਵੇਰ ਦਾ ਜੂਆ ਹਾਰਨ ਡਿਆ, ਕੋਈ ਮੈਨੂੰ ਪਤਾ ਚੱਜ ਦਾ ਨਹੀਂ ਆਣ ਡਿਆ ਸਵੇਰ ਦਾ।
ਅੱਛਾ, ਤਾਂ ਤੇ ਤੂੰ ਤਾਸ਼ ਖੜੀ ਪੱਤਾ ਨਹੀਂ ਆਣੇ ਤਾਂ ਮੇਰਾ ਕਸੂਰ ਹੈ? ਦੱਸ ਯਾਰ, ਕੈਸਾ ਬੰਦਾ।
ਯਾਰ ਤੂੰ ਤਾਂ ਕਮਾਲ ਕਰਤੀ, ਕਹਿੰਦਾ ਮੇਰਾ ਕੀ ਕਸੂਰ ਆ।
ਆਹੋ ਆਹ।
ਤਾਸ਼ ਮੈਨੂੰ ਭਾ, ਮੈਨੂੰ ਪਹਿਲੋਂ ਦੱਸ ਤਾਸ਼ ਕਿਹਨੇ ਦਿੱਤੀ ਮੈਨੂੰ?
ਉਹ ਯਾਰ ਤਾਸ਼ ਤੇ ਤੈਨੂੰ ਯਾਰ
ਉਹ ਤੂੰ ਪਹਿਲੋਂ ਇਸ ਚੀਜ਼ ਨੂੰ ਮੰਨ, ਤਾਸ਼ ਕਿਹਨੇ ਦਿੱਤੀ?
ਕੀ ਤਾਸ਼ ਮੈਂ ਤੈਨੂੰ ਦਿੱਤੀ, ਪਰ ਹੁਣ ਮੈਂ ਆਹੋ।
ਤੂੰ ਦਿੱਤੀ ਨਾ, ਤੇ ਫੇਰ ਮੈਂ ਸਵੇਰ ਦਾ ਪੈਸੇ ਹਾਰਨ ਡਿਆ, ਮੈਨੂੰ ਕੋਈ ਬੇਗੀ ਨਹੀਂ ਆਣ ਡਿਆ, ਕੋਈ ਬਾਦਸ਼ਾਹ ਨਹੀਂ ਆਣ ਡਿਆ, ਕੋਈ ਯੱਕਾ ਨਹੀਂ ਆਣ ਡਿਆ। ਮੈਂ ਸਵੇਰ ਦਾ ਤਾਸ਼ ਆ ਤੇਰੀ ਤੋਂ ਜੂਆ ਹਾਰ ਗਿਆ ਮੈਂ ਸਵੇਰ ਦਾ।
ਉਹ ਯਾਰ ਮੇਰੀ ਗੱਲ ਸੁਣ, ਉਹ ਮੈਂ ਤੈਨੂੰ ਤਾਸ਼ ਦਿੱਤੀ ਏ, ਹੈਂ, ਤੇ ਹੁਣ ਤੈਨੂੰ ਗੋਲਾ ਨਹੀਂ ਆਂਦਾ, ਤੈਨੂੰ ਬੇਗੀ ਨਹੀਂ ਆਂਦੀ, ਤੈਨੂੰ ਉਹ ਨਹੀਂ ਆਂਦਾ, ਤੈਨੂੰ ਆਹ ਨਹੀਂ ਆਂਦਾ, ਉਹਦੇ ਚ ਮੇਰਾ ਕੀ ਕਸੂਰ ਹੈ?
ਕਰੀ ਗੱਲ ਸੁਣ। ਯਾਰ ਕਿਸੇ ਦੀ ਮੈਂ ਚੀਜ਼ ਲੈ ਕੇ ਜਾਵਾਂ, ਮਸਲਨ ਲੈ ਵੀ ਮੈਂ ਕਾਰ ਲੈ ਕੇ ਗਿਆ ਤੇਰੀ, ਤੇ ਕਾਰ 'ਚ ਮੈਂ ਪਰਿਵਾਰ ਨੂੰ ਲੈ ਕੇ ਤੇ ਬਾਊ ਜੀ ਮੈਂ ਇੱਥੇ ਪਹਾੜੀ ਇਲਾਕੇ ਤੱਕ ਜਾਵਾਂ ਤੇ ਉੱਥੇ ਜਾ ਕੇ ਕਾਰ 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 ਕਰਕੇ ਬੰਦ ਹੋ ਜਾਵੇ, ਤੇ ਕਿਹਦਾ ਕਸੂਰ ਆ?
ਆਹੋ। ਹਾਂ, ਇਹ, ਹਾਂ, ਆਹੋ। ਲੈ ਤੇ ਹੁਣ ਉਹ ਕਾਰ ਵਾਲੇ ਦਾ ਕਸੂਰ ਹੈ? ਚਲਾਨ ਤੂੰ ਡਿਆ ਤੇ ਉਹ ਕਾਰ ਵਾਲੇ ਦਾ ਕਸੂਰ ਹੈ ਕਿ ਕਰ ਕਰ ਕਰਕੇ ਬੰਦ ਹੋ ਗਈ।
ਤੇ ਦਿੱਤੀ ਦਿੱਤੀ ਤਾਂ ਖਰਾਬ ਤੂੰ ਨਾ ਕਾਰ, ਖਰਾਬ ਕਾਰ ਦਿੱਤੀ, ਮੈਂ ਫੈਮਿਲੀ ਨਾਲ ਖਰਾਬ ਹੋ ਗਿਆ ਤੇ ਮੈਂ ਜਾਣਾ ਹੀ ਖੱਜਲ ਹੋ ਜਾਣਾ ਸੀ ਸਾਰਾ।
ਆਹ ਖਰਾਬ ਉੱਥੇ ਤੇ। ਆ ਉਹ ਜਾ ਤੂੰ, ਤੇਰਾ ਇਹੀ ਕੰਮ ਹੈਗਾ, ਨਾਲੇ ਚੀਜ਼ ਲੈਣੀ ਨਾ ਬਹਾਨੇ ਮਾਰਦਾ ਰਹਿੰਦਾ ਐਵੇਂ।
ਇਹੀ ਕੰਮ। ਨਹੀਂ, ਮੈਂ ਜਿਹੜੀ ਤਾਸ਼ ਤੇ ਕੋਲ ਲੈ ਕੇ ਗਿਆ ਉਹਦੇ ਕਰਕੇ ਮੇਰਾ ਸਾਰਾ ਨੁਕਸਾਨ ਹੋ ਗਿਆ ਤੇ ਮੇਰਾ ਨੁਕਸਾਨ ਭਰੋ।
ਆਹੋ। ਕਾਹਦਾ ਨੁਕਸਾਨ ਭਰੀਏ ਤੇਰਾ ਇਹ?
ਬਸ ਮੈਨੂੰ
ਕੀ ਨੁਕਸਾਨ ਹੋ ਗਿਆ ਤੇਰਾ? ਤੂੰ ਉੱਥੇ ਤੇਰਾ ਟੀਵੀ ਟਾਵਰ ਗਹਿਣੇ ਪੈ ਗਿਆ।
ਮੈਂ ਇਹਨੂੰ ਚੰਗਾ ਬਾਜ਼ਾਰੋਂ ਲੈ ਲੈਂਦਾ ਦਸ ਰੁਪਏ ਦੀ ਤਾਸ਼, ਮੈਂ ਤੇਰੇ ਕੋਲ ਲੈ ਗਿਆ ਤਾਸ਼ ਜਿਹੜੀ।
ਹਾਂ, ਆ ਮੇਰੇ ਕੋਲ ਤੂੰ ਲੈ ਗਿਆ ਤੇ ਜਾ ਲੈ ਲੈਣੀ ਸੀ ਬਾਜ਼ਾਰੋਂ ਜਾ ਕੇ, ਨਾਲੇ ਤਾਸ਼ ਦੋ ਹੈ ਨਾਲੇ।
ਨਹੀਂ, ਮੇਰਾ ਜਿਹੜਾ ਨੁਕਸਾਨ ਹੋਇਆ ਪੂਰਾ ਕਰੋ ਭਾ।
ਕੀ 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 ਨੁਕਸਾਨ ਹੋ ਗਿਆ ਤੇਰਾ ਯਾਰ?
ਮੈਂ ਸਵੇਰੇ ਸੱਤਰ ਹਜ਼ਾਰ ਰੁਪਏ ਹਾਰ ਗਿਆ, ਮੈਨੂੰ ਸੱਤਰ ਹਜ਼ਾਰ ਰੁਪਏ ਦੇ।
ਤੇ ਫੇਰ ਕਿਹੜੀ ਗੱਲ ਹੈ, ਸੱਤਰ ਹਜ਼ਾਰ ਰੁਪਇਆ ਹਾਰ ਗਿਆ, ਮੈਂ ਰਿਆ ਤੇਰਾ ਸੱਤਰ ਹਜ਼ਾਰ ਰੁਪਇਆ।
ਦੇਖ ਭਾ, ਮੈਂ ਕੋਈ ਤੇਰੇ ਘਰ ਤੇ ਨਾਲ ਲੜਨ ਨਹੀਂ ਆਇਆ।
ਹਾਂ। ਉਹ ਜਾ ਭਰਾ।
ਤਾਸ਼ ਮੈਂ ਤੇਰੇ ਕੋਲ ਲੈ ਕੇ ਗਿਆ ਸੀ ਤੇ ਤਾਸ਼ 'ਚ ਮੈਂ ਜੂਆ ਖੇਡਿਆ।
ਆਹੋ। ਅੱਛਾ ਜੀ।
ਜੂਏ 'ਚ ਮੈਂ ਸੱਤਰ ਹਜ਼ਾਰ ਰੁਪਏ ਹਾਰ ਗਿਆ।
ਅੱਛਾ।
ਤੇ ਮੈਨੂੰ ਸੱਤਰ ਹਜ਼ਾਰ ਰੁਪਏ ਦੇ ਦੇ ਬਸ।
ਸੱਤਰ ਹਜ਼ਾਰ ਤੈਨੂੰ ਮੈਂ ਕਦਾ ਦਿਆਂ ਯਾਰ? ਇੱਕ ਤੈਨੂੰ ਮੈਂ ਤਾਸ਼ ਦਿੱਤੀ, ਤੂੰ ਮੈਨੂੰ ਕਿਹਾ ਭਾ ਤਾਸ਼ ਦੇ ਦੇ, ਮੈਂ ਤੈਨੂੰ ਤਾਸ਼ ਦਿੱਤੀ ਹੈ ਤੇ ਉਤੋਂ ਸੱਤਰ ਹਜ਼ਾਰ ਰੁਪਇਆ ਵੀ ਤੈਨੂੰ ਦਿਆਂ। ਦੱਸ ਯਾਰ ਮੇਰਾ ਕੀ, ਮੈਂ ਮੈਂ ਤੈਨੂੰ ਮੈਂ ਮੇਰਾ ਕੀ ਕਸੂਰ ਹੈ ਯਾਰ?
ਦੇਖ ਭਾ, ਮੇਰੇ ਕੋਲ ਬਹੁਤੀਆਂ ਗੱਲਾਂ ਹੈ ਨਹੀਂ।
ਆਹੋ।
ਵਹੁਟੀ ਮੇਰੀ ਨੇ ਜਾਨ ਖਾਧੀ ਉਹ ਕਹਿੰਦੀ ਪੈਸੇ ਲੈ ਕੇ ਆਓ ਤੇ ਕਿਸ਼ਨ ਉਹਨਾਂ ਕੋਲ ਤੁਸੀਂ ਤਾਸ਼ ਲਿੱਤੀ ਹੈ, ਉਹਦੇ ਕਰਕੇ ਜੂਆ ਹਾਰਿਆ, ਮੈਨੂੰ ਪੈਸੇ ਦਿਓ ਭਾਈ।
ਅੱਛਾ। ਕੀ?
ਆਹ ਸਾਰੀ ਤੇ ਆਕੀ ਤੂੰ ਜਦੋਂ ਮੈਨੂੰ ਤੂੰ ਮੈਨੂੰ ਸਵੇਰੇ ਤਾਸ਼ ਦਿੱਤੀ ਜਦੋਂ, ਤੇ ਤੂੰ ਕੀ ਕਿਹਾ ਸੀ, ਕਿੰਨੇ ਪੱਤੇ ਚ?
ਉਹ ਜਾ ਭਰਾ। ਕੀ? ਆਹੋ। ਤੇ ਮੈਂ ਤੈਨੂੰ ਕਿਹਾ ਬਵੰਜਾ ਪੱਤੇ ਨੇ ਇਹਦੇ।
ਤੇ ਬਵੰਜਾ ਪੱਤਿਆਂ ਵਿੱਚ ਫਿਰ ਗੋਲਾ ਬੇਗੀ ਬਾਦਸ਼ਾਹ ਕਿਉਂ ਨਹੀਂ ਹੈਗਾ?
ਕਿਉਂ ਨਹੀਂ ਹੈਗਾ? ਹੁਣ ਮੈਂ ਤੈਨੂੰ
ਉਹ ਮੈਨੂੰ ਕਿਉਂ ਨਹੀਂ ਆਣ ਡਿਆ? ਮੈਨੂੰ ਨਾ ਦਿਖਾ
ਕੀ ਕੀ ਮੈਂ ਤੈਨੂੰ ਬਵੰਜਾ ਪੱਤੇ ਨੇ ਗਿਣ, ਜੇ ਇੱਕ ਵੀ ਘੱਟ ਹੋਏਗਾ।
ਗਿਣ।
ਹੁਣ ਗੋਲਾ ਬੇਗੀ ਨਹੀਂ ਆਉਂਦੇ ਤੇ ਮੈਂ ਕੀ ਕਰਾਂ ਉੱਥੇ? ਮੇਰਾ ਕੀ ਕਸੂਰ ਹੈ?
ਭਾ ਮੈਨੂੰ ਦੇਖ, ਮੈਨੂੰ ਤੂੰ ਨਾ ਐਵੇਂ ਹਾਈਪਰ ਨਾ ਹੋ।
ਹਾਂ। ਗੋਲਾ ਬੇਗੀ।
ਮੇਰੀ ਦੇਖ ਭਾ, ਯਾਰੀ ਦੋਸਤੀ ਆਪਣੀ ਪੱਕੀ ਹੈ।
ਆ। ਆਹੋ।
ਤੂੰ ਮੰਨ ਜਾ ਇਸ ਚੀਜ਼ ਨੂੰ ਵੀ ਤੇਰੀ ਤਾਸ਼ ਖਰਾਬ ਸੀਗੀ, ਉਹਦੇ ਕਰਕੇ ਮੈਨੂੰ ਪੱਤੇ ਨਹੀਂ ਚੰਗੇ ਆਏ।
ਕੀ ਮੰਨ ਜਾ? ਹਾਂ। ਉਹਨੂੰ ਕੀ, ਇਹਨੂੰ ਕੀੜੇ ਪਏ ਨੇ ਤਾਸ਼ ਨੂੰ? ਨਵੀਂ ਤਾਸ਼ ਏ, ਇਹ ਦੇਖ, ਇਹ ਦੇਖ, ਇਹ ਨਵੀਂ ਤਾਸ਼ ਏ, ਇਹ ਨਵੀਂ ਤਾਸ਼ ਏ, ਮੈਂ ਮੈਂ ਇੱਕ ਵਾਰੀ ਨਹੀਂ ਵਰਤੀ ਹੈਗੀ ਤੇ ਤੈਨੂੰ ਫੜਾਤੀ। ਹੈ, ਏਦਾਂ ਕਰ।
ਚੱਲ ਤੂੰ ਐਦਾਂ ਕਰ, ਤੂੰ ਗੱਲ ਨਿਬੇੜ ਮੈਨੂੰ, ਤੂੰ ਮੈਨੂੰ ਇਹ ਦੱਸ ਵੀ ਤੂੰ ਦੇਣੇ ਕਿੰਨੇ?
ਕੀ ਮੈਂ ਤੈਨੂੰ ਕਹਦੇ ਦਿਆਂ?
ਸੱਤਰ ਹਜ਼ਾਰ ਚੋਂ ਕਿੰਨੇ ਦੇਣੇ ਤੂੰ? ਲੈਣ ਦੇਣ ਵਾਲੇ ਨਿਬੇੜ ਗੱਲ ਯਾਰ।
ਕੀ ਮੈਂ ਮੈਂ ਤੈਨੂੰ ਸੱਤਰ ਰੁਪਈਏ ਨਾ ਦਿਆਂ, ਤੂੰ ਸੱਤਰ ਹਜ਼ਾਰ ਦੀ ਗੱਲ ਕਰਨ ਡਿਆ।
ਦੇਖ, ਮੈਂ ਪੈਂਹਠ ਤੋਂ ਘੱਟ ਤੇ ਮੈਂ ਉੱਠਣਾ ਹੀ ਹੈ ਨਹੀਂ ਇੱਥੋਂ।
ਕਿਉਂ ਕਿਉਂ ਨਹੀਂ ਉੱਠਣਾ ਤੂੰ?
ਮੇਰਾ ਨੁਕਸਾਨ ਹੋਇਆ ਯਾਰ। ਚੱਲ ਮੈਂ ਪੰਜ ਹਜ਼ਾਰ ਰੁਪਏ ਤੇ ਨਾਲ ਪੰਜ ਹਜ਼ਾਰ ਤੇ ਨਾਲ ਮੈਂ ਮੰਨ ਲੈਣਾ, ਤੇ ਤੂੰ ਸੱਤਰ ਹਜ਼ਾਰ ਰੁਪਏ ਮਾਰ ਲੇਗਾ ਮੇਰਾ।
ਨੁਕਸਾਨ ਤੇਰਾ ਇੱਥੇ ਹੈ। ਆ ਹਾਂ। ਆ ਪੰਜ ਹਜ਼ਾਰ ਤੂੰ ਲੈਸ ਕਰਦੇ, ਤੈਨੂੰ ਮੈਂ ਪੈਂਹਠ ਹਜ਼ਾਰ ਦਿਆਂ, ਮੈਨੂੰ ਕੀ ਫਾਇਦਾ? ਪੈਂਹਠ ਹਜ਼ਾਰ ਤੈਨੂੰ ਦੇ ਦਿਆਂ, ਐਵੇਂ ਦੇਣਾ ਤੈਨੂੰ ਮੈਂ ਪੈਂਹਠ ਹਜ਼ਾਰ?
ਮੈਂ ਦੇਖ ਭਾ, ਮੈਂ ਦੁਨੀਆ ਇਕੱਠੀ ਕਰ ਲੈਣੀ ਆ।
ਇਹ ਇਹ
ਸੱਤਰ ਹਜ਼ਾਰ ਰੁਪਏ ਮੇਰਾ ਤੂੰ ਮਾਰਿਆ
ਆ ਆ ਮਾਰਿਆ ਤੇਰਾ ਮੈਂ ਸੱਤਰ ਹਜ਼ਾਰ ਰੁਪਇਆ ਇੱਥੇ।
ਤੇ ਤੂੰ ਕੱਲ ਹੀ ਕਲਪਿਆ ਫਿਰਦਾ। ਭਾ, ਤੇਰੇ ਪੈਸੇ ਕਦੀ ਮਰੇ ਹੋਣ ਨਾ ਤੇ ਤੈਨੂੰ ਪਤਾ ਲੱਗੇ ਵੀ ਕੀ ਦੁੱਖ ਹੁੰਦਾ।
ਅੱਛਾ, ਉਹ ਸਾਡੇ ਲੱਖਾਂ ਮਰੇ ਨੇ, ਅਸੀਂ ਨਹੀਂ ਤੇਰੇ ਤਰ੍ਹਾਂ ਕਦੀ ਰੋਈ ਦਾ ਕਲਪੀ ਦਾ।
ਲੱਖਾਂ ਮਾਰ ਕਿਹਨੇ ਮਾਰੇ ਤੇਰੇ ਪੈਸੇ? ਕਿਹਨੇ ਮਾਰੇ?
ਕੀ ਉਹ ਸਾਡੇ ਕਈਆਂ ਨੇ ਮਾਰੇ।
ਦੇਖ ਭਾ, ਮੈਂ ਤੈਨੂੰ ਬਸ ਮਾ ਗੱਲ ਦੇਖ ਤੇਰੇ ਨਾਲ ਮੇਰੀ, ਬਾਹਠ ਹਜ਼ਾਰ ਰੁਪਏ ਦੇ ਦੇ ਮੈਨੂੰ।
ਕੀ? ਉਹ ਜਾ ਭਰਾਵਾ, ਇੱਧਰ ਫੜਾ ਮੇਰੇ ਵੱਲ।
ਬਾਹਠ ਬਾਹਠ
ਹਾਂ, ਨਾਲੇ ਤੈਨੂੰ ਤਾਸ਼ ਦਿਓ, ਨਾਲੇ ਤੈਨੂੰ ਬਾਹਠ ਹਜ਼ਾਰ ਰੁਪਇਆ ਦਿਓ।
ਤੂੰ ਬਾਹਠ ਦੇ ਯਾਰ, ਬਾਹਠ ਹਜ਼ਾਰ ਰੁਪਏ ਦੇ ਦੇ।
ਮੈਂ ਕਦੀ ਕਮੇਟੀ ਪਾਈ ਏ ਤੇਰੇ ਨਾਲ ਹੈ?
ਬਾਹਠ ਹਜ਼ਾਰ ਰੁਪਏ ਲੈ ਬਿਨਾ ਮੈਂ ਤਾਂ ਨਹੀਂ ਜਾਣਾ, ਤੈਨੂੰ ਦੱਸਾਂ ਮੈਂ।
ਬਾਹਠ ਹਜ਼ਾਰ ਰੁਪਇਆ ਤੈਨੂੰ ਦੇ ਇੱਥੇ ਆ।
ਹਾਂ, ਤੂੰ ਤੂੰ ਵਿੱਝਿਆ ਹੋਏਗਾ ਕਿਸੇ ਹੋਰ ਦਾ ਭਾ, ਤੂੰ ਗਲਤ ਤਾਸ਼ਾ ਦੇਣ ਡਿਆ ਲੋਕਾਂ ਨੂੰ।
ਬਾਹਠ ਕਿੱਡੀ ਤੂੰ ਕਮੇਟੀ ਪਾਈ ਏ ਮੇਰੇ ਵੱਲ, ਤੈਨੂੰ ਮੈਂ ਬਾਹਠ ਹਜ਼ਾਰ। ਉਹ ਜਾ ਆਰਾਮ ਨਾਲ ਬਹਿ ਜਾ ਕੇ। ਕੀ ਤੇਰੀ ਇਹ ਗਲਤ ਤਾਸ਼ਾ ਹੈ?
ਹਾਂ, ਤਾਸ਼ਾ ਗਲਤ ਫੜਾਉਣ ਡਿਆ ਤੂੰ ਲੋਕਾਂ ਨੂੰ। ਹਾਂ, ਸਾਰੀ ਗਲਤ ਫੜਾਤੀ।
ਠੀਕ ਹੈ, ਆਹੋ। ਹੁਣ ਵਿੱਚੋਂ ਮੈਂ ਇੱਥੇ ਤੈਨੂੰ ਗੋ- ਗੋਲੇ ਬੇਗੀ ਬਾਦਸ਼ਾਹ ਕੱਢ ਕੇ ਦਿਆਂ।
ਗੋਲੇ ਬੇਗੀ ਬਾਦਸ਼ਾਹ, ਗਲਤੀ ਨਾ ਮੰਨੀ ਆਪਣੀ।
ਹਾਂ ਹਾਂ, ਗਲਤੀ ਨਾ ਮਨੀ, ਖੇਡਣੀ ਤੈਨੂੰ ਨਹੀਂ ਆਉਂਦੀ।
ਹਾਂ, ਖੇਲ।
ਵੱਡਾ ਤੂੰ ਰਹਿ ਗਿਆ ਖਿਲਾੜੀ।
ਤੂੰ ਆਪ ਆ ਪੰਡ ਬਿਨਾਂ ਪੱਤੇ ਚੱਲ, ਮੈਨੂੰ ਨਹੀਂ ਖੇਲਣਾ ਆਂਦਾ।
ਹਾਂ, ਵੱਡਾ ਗੁੱਲੂ ਬਦਮਾਸ਼।
ਲਿਆ ਲੈ ਲੈ ਆਪਾਂ ਇੱਥੇ ਖੇਡਦੇ ਆਂ।
ਕੀ ਇਹ ਕੀ ਏ? ਆ ਆ ਕੀ ਏ? ਕੀ ਏ? ਖ- ਖੇਡ ਲਾ।
ਲਾ ਚੱਲ
ਆਹੋ, ਲਿਆ ਲਿਆ, ਲਗਾ ਜਰਾ, ਕੀ ਏ? ਹੁਣੇ ਲੱਗ ਜਾਂਦਾ ਪਤਾ ਕੀ ਏ। ਆ ਤੂੰ ਵੱਡਾ ਰਹਿ ਗਿਆ।
ਆ ਮੰਗ ਪੱਤਾ।
ਚੱਲ। ਚੱਲ ਚੱਕ।
ਆਹੋ, ਫੜਾ ਮੈਨੂੰ, ਆ ਲੈ, ਆ ਸਾਰੇ ਆਣ ਤੇ ਡੇਣ।
ਤੇ ਇੱਧਰ ਨਹੀਂ ਆਣ ਡੇ ਨਾ, ਆ ਦੇਖ।
ਇੱਧਰ ਨਹੀਂ ਆਣ ਡੇ।
ਇਹ ਇੱਕੋ ਹੀ ਰੰਗ ਦੀ ਆ, ਦੇਖ, ਆ ਦੇ ਛਿੱਕੀ ਅੱਠੀ ਨਾ।
ਆ ਦੇ, ਆ ਦੇ।
ਆ ਦੇ, ਆ ਦੇ, ਆਪਣੀ ਵਾਰੀ ਆਏ ਨੀ ਤੈਨੂੰ। ਆ ਦੇਖ, ਆ ਦੇਖ ਲੋ ਲਾਜੀ।
ਓ ਬੱਲੇ ਬੱਲੇ।
ਆ ਤੇਰੇ ਬੰਦੇ ਦੀ ਤੇਰੀ ਬੇਈਮਾਨੀ ਫੜੀ ਗਈ, ਆ ਦੇਖੋ।
ਜਾ ਜਾ ਬੇਈਮਾਨ।
ਆ ਜਾ ਤੂੰ, ਬੇਈਮਾਨ ਬੰਦਾ ਹੀ ਬੇਈਮਾਨ ਹੈ ਤੂੰ।
ਜਾ ਤੂੰ।
ਓ ਜਾ ਤੂੰ, ਬੰਦਾ ਬੇਈਮਾਨ ਹੈਗਾ।
ਜਾ ਤੂੰ ਆਰਾਮ ਨਾਲ ਬਹਿ ਜਾ ਕੇ, ਵੱਡਾ ਤੂੰ ਰਹਿ ਗਿਆ ਖਿਡਾਰੀ ਵੱਡਾ ਹੈ।
ਹਾਂ।
ਆ ਪਿੱਲ ਪੋਪੋ ਦਾ ਨਹੀਂ ਪਤਾ ਤੇ ਰਹਿ ਗਿਆ ਤੂੰ ਵੱਡਾ ਉੱਥੇ ਗ੍ਰੇਟ ਗੈਂਬਲਰ।
ਆ ਗਿਆ ਮੂੰਹ ਤੇ ਹਾਸਾ ਟਿੱਕੀ ਚਾਚਾ।